ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਤੇ ਪੰਜਾਬੀ ਭਾਈਚਾਰੇ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜਦੋਂ ਵੀ ਆਈ ਇੱਥੇ ਜ਼ੁਲਮ ਹਨੇਰੀ ਸੀ, ਸੂਰਮਿਆਂ ਨੇ ਇਸ ਧਰਤੀ ਤੇ ਪਾਈ ਫੇਰੀ ਸੀ। ਘੁੱਟ ਕੇ ਸੰਘੀ ਨੱਪਤੀ ਪਾਪੀ ਅਤੇ ਲੁਟੇਰਾਂ ਦੀ, ਅਣਖ ਇੱਜ਼ਤ ਨਾਲ ਜਿਉਣਾ ਇਹੋ ਨਿਸ਼ਾਨੀ ਸ਼ੇਰਾਂ ਦੀ, ਅਣਖ ਇੱਜ਼ਤ ਨਾਲ ਜਿਉਣਾ ਇਹੋ ਨਿਸ਼ਾਨੀ ਸ਼ੇਰਾਂ ਦੀ। ਤੁਸੀਂ ਨੇ ਅਕਸਰ ਇਹ ਦੇਖਿਆ ਹੈ ਸਮਾਜ ਦੇ ਵਿੱਚ, ਸੰਸਾਰ ਦੇ ਵਿੱਚ, ਕਿ ਜਿਹੜੇ ਸ਼ੇਰ ਪ੍ਰਵਿਰਤੀ ਦੇ ਲੋਕ ਹੁੰਦੇ ਨੇ, ਉਹ ਆਪਣੇ ਦਮ ਤੇ ਰਾਜ ਕਰਦੇ ਨੇ, ਕਿਉਂਕਿ ਜੰਗਲ ਦੇ ਵਿੱਚ ਵੋਟਾਂ ਨਹੀਂ ਪੈਂਦੀਆਂ। ਸ਼ੇਰ ਦੇ ਵਿੱਚ ਪਾਵਰ ਹੁੰਦੀ ਆ ਜੰਗਲ ਦੀ ਵਾਗਡੋਰ ਸੰਭਾਲਣ ਦੀ। ਅੱਜ ਆਪਾਂ ਦੇਖ ਰਹੇ ਹਾਂ ਸਮਾਜ ਦੇ ਵਿੱਚ ਕਿੰਨਾ ਕੁਝ ਵਾਪਰ ਰਿਹਾ ਹੈ। ਸਮਾਜ ਦੇ ਵਿੱਚ ਇੰਨਾ ਕੁਝ ਵਾਪਰ ਰਿਹਾ ਹੈ ਕਿ ਸਮਾਜ ਜਿਸ ਪਾਸੇ ਵੱਲ ਨੂੰ ਜਾ ਰਿਹਾ ਹੈ, ਦੇਖੋ, ਬੱਚੇ ਨੇ, ਨੌਜਵਾਨ ਨਸ਼ੇ ਦੀ ਦਲਦਲ ਦੇ ਵੱਲ ਨੂੰ ਜਾ ਰਹੇ ਨੇ। ਪੰਜਾਬ ਦੇ ਵਿੱਚ ਕੁਝ ਹੋਰ ਪ੍ਰਾਂਤਾਂ ਦੇ ਵਿੱਚੋਂ ਜਿਹੜੇ ਲੋਕ ਆਏ ਹੋਏ ਨੇ, ਉਹਨਾਂ ਨੇ ਇੱਥੇ ਪੱਛਮੀ ਸੱਭਿਆਚਾਰ ਨੂੰ ਕਾਇਮ ਕਰ ਦਿੱਤਾ, ਜਿਸ ਦੀ ਭੇਂਟ ਸਾਡੇ ਸਿੰਘ ਅਤੇ ਕੌਰ ਵਾਲਿਆਂ ਦੇ ਬੱਚੇ ਵੀ ਚੜ੍ਹ ਰਹੇ ਨੇ, ਭਾਵ ਕਿ ਮੂਲ ਪੰਜਾਬੀ ਲੋਕਾਂ ਦੇ ਬੱਚੇ ਵੀ ਉਸ ਦੀ ਭੇਂਟ ਚੜ੍ਹ ਰਹੇ ਨੇ, ਕੋਈ ਸ਼ੱਕ ਨਹੀਂ। ਸੋ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਅੱਜ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰਨ ਲਈ ਲੋਕਾਂ ਨੂੰ ਇਕੱਠੇ ਹੋਣਾ ਪਊਗਾ। ਸਰਕਾਰ ਨਹੀਂ ਇਹ ਕੰਮ ਕਰ ਸਕਦੀ। ਸਰਕਾਰ ਨੇ ਸਾਹਮਣੇ ਹੱਥ ਖੜ੍ਹੇ ਕੀਤੇ ਨਹੀਂ, ਤੇ ਜੇਕਰ ਕੀਤੇ ਨਹੀਂ ਸਾਹਮਣੇ ਖੜ੍ਹੇ ਹੱਥ, ਇਹ ਨਾ ਸੋਚਿਓ ਵੀ ਸਰਕਾਰ ਹੈ ਜਿਹੜੀ ਇਹ ਸਾਡਾ ਕੁਝ ਸਵਾਰ ਦੇਵੇਗੀ। ਸਰਕਾਰ ਦੇ ਵੱਸ ਤੋਂ ਬਹੁਤ ਬਾਹਰ ਦੀਆਂ ਗੱਲਾਂ ਨੇ ਇਹ। ਸਰਕਾਰ ਦੇ ਵੱਸ ਦੀਆਂ ਗੱਲਾਂ ਇਹ ਨਹੀਂ ਹਨ। ਜੇਕਰ ਆਪਾਂ ਕਹੀਏ ਵੀ ਸਰਕਾਰ ਦੇ ਵੱਸ ਦੀਆਂ ਗੱਲਾਂ ਨੇ ਇਹ, ਸਰਕਾਰ ਨੇ ਝੂਠ ਬੋਲਣਾ ਹੁੰਦਾ। ਰਾਜਨੀਤਿਕ ਲੋਕ ਨੇ ਜਿਹੜੇ, ਇਹ ਲਗਭਗ ਉਹਨਾਂ ਅਪਰਾਧੀਆਂ ਵਰਗੇ ਨੇ ਜਿਹੜੇ ਪੂਰਾ ਜ਼ਿਆਦਾ ਜ਼ਾਲਮਪੁਣਾ ਕਰਕੇ ਇਸ ਸੰਸਾਰ ਤੋਂ ਚਲੇ ਜਾਂਦੇ ਹਨ। ਰਾਜਨੀਤਿਕ ਲੋਕ ਕਦੇ ਸੱਚ ਨਹੀਂ ਬੋਲ ਸਕਦੇ। ਵੋਟਾਂ ਲੈਣ ਲਈ ਇਹਨਾਂ ਨੂੰ ਅੱਜ ਘਟੀਆ ਲੋਕ ਜ਼ਿਆਦਾ ਨੇ। ਜਿੱਧਰਲੇ ਪਾਸੇ ਜ਼ਿਆਦਾ ਬਹੁਮਤ ਹੋਵੇਗਾ, ਇਹ ਉਧਰਲੇ ਪਾਸੇ ਨੂੰ ਜਾਣਗੇ। ਦੇਖੋ, ਬੀਤੇ ਸਮੇਂ ਦੇ ਵਿੱਚ ਆਪਾਂ ਨੇ ਦੇਖਿਆ, ਅਸ਼ਲੀਲ ਵੀਡੀਓ ਪਾਉਣ ਵਾਲੀ ਇੱਕ ਲੜਕੀ ਦਾ ਕਤਲ ਵੀ ਹੋਇਆ। ਇਹ ਸਰਕਾਰਾਂ ਦੀ ਨਲਾਇਕੀ ਕਰਕੇ ਹੋਇਆ ਸਭ ਕੁਝ। ਜੇਕਰ ਸਰਕਾਰਾਂ ਇਸ ਅਸ਼ਲੀਲ ਪਰੋਸੇ ਜਾ ਰਹੇ ਕਲਚਰ ਦੇ ਉੱਪਰ ਰੋਕ ਲਾਉਣ। ਸਰਕਾਰ ਜਦੋਂ 1 ਸਾਲ ਤੋਂ ਲਗਭਗ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਨੂੰ ਕਹਿ ਰਿਹਾ ਸੀ, ਸਰਕਾਰਾਂ ਨੂੰ ਉਹਨਾਂ ਵੀਡੀਓ ਦੇ ਵਿੱਚ ਦਿਸ ਨਹੀਂ ਰਿਹਾ ਸੀ? ਸਰਕਾਰਾਂ ਨੇ ਰੋਕ ਲਾਉਣੀ ਸੀ। ਜਿੱਥੇ ਕਿਤੇ ਉਹਦਾ ਇਲਾਕਾ ਪੈਂਦਾ ਸੀ, ਉੱਥੋਂ ਦਾ ਪ੍ਰਸ਼ਾਸਨ ਪੂਰਾ ਜ਼ਿੰਮੇਵਾਰ ਹੈ, ਪੰਜਾਬ ਦੀ ਸਰਕਾਰ ਪੂਰੀ ਜ਼ਿੰਮੇਵਾਰ ਹੈ। ਜਿਹੜੇ ਗੈਰ ਪੰਜਾਬੀ ਨੇ ਇੱਥੇ ਆ ਕੇ ਗੰਦ ਪਾ ਰਹੇ ਨੇ, ਸਰਕਾਰ ਮੂਕ ਦਰਸ਼ਕ ਬਣ ਕੇ ਦੇਖੀ। ਇੱਥੋਂ ਤੱਕ ਕਿ ਅੱਜ ਪੰਜਾਬ ਸਰਕਾਰ ਵੀ ਗੈਰ ਪੰਜਾਬੀਆਂ ਦੀ ਹੈ, ਕਿਉਂਕਿ ਸਾਡੇ ਵਾਲੇ ਤਾਂ ਸਿਰਫ ਇੱਕ ਰਬੜ ਦੀਆਂ ਮੋਹਰਾਂ ਲੱਗੇ ਹੋਏ ਨੇ, ਇਹ ਚਪੜਾਸੀ ਨੇ। 2027 ਦੇ ਵਿੱਚ ਆਪਾਂ ਜੇਕਰ ਅਸਲੀ ਬਦਲਾਅ ਲਿਆਉਣਾ ਚਾਹੁੰਦੇ ਹਾਂ ਤਾਂ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਸਪੋਰਟ ਕਰੀਏ। ਸੋ ਬਾਕੀ ਆਪਣੀ ਆਪਣੀ ਸੋਚ ਆ ਹਰੇਕ ਦੀ। ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਪੰਜਾਬ ਨੂੰ ਜਿਹੜਾ ਲੀਡਰ ਬਚਾਉਂਦਾ ਹੈ, ਉਸ ਲੀਡਰ ਦੇ ਨਾਲ ਖੜੀਏ। ਆਪਾਂ ਨੇ ਮੂਹਰੇ ਚੁਣੌਤੀ ਹੈ, ਨਸ਼ਿਆਂ ਦਾ ਮੁੱਦਾ ਵੱਡਾ ਹੈ, ਸਾਡੇ ਪਾਣੀਆਂ ਦਾ ਮੁੱਦਾ ਵੱਡਾ ਹੈ। ਅਸੀਂ 7-7, 8-8 ਲੱਖ ਦੀਆਂ ਕੈਵਟੀਆਂ ਲਾ ਕੇ ਪਾਣੀ ਕੱਢ ਰਹੇ ਹਾਂ, ਪਾਣੀ ਕੱਢ ਰਹੇ ਹਾਂ, ਪਰ ਨਹਿਰੀ ਪਾਣੀ ਦੀ ਅਸੀਂ ਲੜਾਈ ਨਹੀਂ ਲੜ ਰਹੇ। ਜਿਹੜੇ ਲੜਦੇ ਨੇ, ਲੱਖੇ ਸਿਧਾਣੇ ਵਰਗੇ ਵੀਰ ਜਾਂ ਹੋਰ ਲੜਦੇ ਨੇ, ਸਾਡੀ ਵਾਰਸ ਪੰਜਾਬ ਦੇ ਜਥੇਬੰਦੀ ਲੜ ਰਹੀ ਹੈ ਅਸਲੀ ਮੁੱਦਿਆਂ ਤੇ, ਪੰਜਾਬ ਦਿਆਂ ਤੇ। ਪੰਜਾਬ ਦੇ ਬੱਚਿਆਂ ਨੂੰ ਹੀ ਇੱਥੇ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਪੰਜਾਬ ਦਾ ਜਿਹੜਾ ਡੀਜੀਪੀ ਹੈ, ਉਹ ਗੁਰਸਿੱਖ ਹੀ ਹੋਣਾ ਚਾਹੀਦਾ। ਪੰਜਾਬ ਦਾ ਡੀਜੀਪੀ ਪੰਜਾਬੀ ਹੋਣਾ ਚਾਹੀਦਾ। ਇਹ ਜ਼ਰੂਰੀ ਨਹੀਂ ਵੀ ਉਹਦਾ ਅੰਮ੍ਰਿਤ ਛਕਿਆ ਹੋਵੇ, ਭਾਵੇਂ ਕੋਈ ਹਿੰਦੂ ਹੋਵੇ, ਭਾਵੇਂ ਮੁਸਲਮਾਨ ਹੋਵੇ, ਭਾਵੇਂ ਸਿੱਖ ਹੋਵੇ, ਇਹ ਜ਼ਰੂਰੀ ਨਹੀਂ। ਤੇ ਪੰਜਾਬ ਦਾ ਜੰਮਿਆ ਪਲਿਆ ਹੋਵੇ, ਪੰਜਾਬੀ ਉਹ ਬੋਲਦਾ ਹੋਵੇ, ਪੰਜਾਬ ਦਾ ਡੀਜੀਪੀ ਆ ਜਿਹੜਾ। ਪੰਜਾਬ ਦੇ ਵਿੱਚ ਵੱਡੇ ਅਹੁਦਿਆਂ ਤੇ, ਉੱਚ ਅਹੁਦਿਆਂ ਤੇ ਪੰਜਾਬੀਆਂ ਨੂੰ ਸੁਭਾਇਮਾਨ ਕੀਤਾ ਜਾਵੇ। ਪੰਜਾਬ ਦੇ ਵਿੱਚ ਸਭ ਤੋਂ ਵੱਧ ਬਾਹਰਲੇ ਪ੍ਰਾਂਤਾਂ ਦੇ ਲੋਕ ਭਰਤੀ ਕੀਤੇ ਜਾ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੀ ਅਗਨੀਵੀਰ ਯੋਜਨਾ, ਸਾਰੇ ਪ੍ਰਾਂਤਾਂ ਦੇ ਮੁੱਖ ਮੰਤਰੀਆਂ ਨੇ ਰਾਸ਼ਟਰਪਤੀ ਤੱਕ, ਪ੍ਰਧਾਨ ਮੰਤਰੀ ਤੱਕ ਇਹ ਨੋਟਿਸ ਜਾਰੀ ਕਰ ਦਿੱਤਾ, ਉਹਨਾਂ ਦੇ ਧਿਆਨ 'ਚ ਲਿਆ ਦਿੱਤਾ ਵੀ ਇਹ ਅਗਨੀਵੀਰ ਯੋਜਨਾ ਤਹਿਤ ਜਿਹੜੀ ਫੌਜ ਦੀ ਭਰਤੀ ਹੈ, ਇਹਨੂੰ ਬੰਦ ਕਰਕੇ ਪਹਿਲਾਂ ਦੀ ਤਰ੍ਹਾਂ ਜਨਰਲ ਡਿਊਟੀ ਭਰਤੀ ਕੀਤੀ ਜਾਵੇ, ਜਿਹੜੀ ਸਾਡੇ ਪਹਿਲਾਂ ਚੱਲ ਰਹੀ ਸੀ। ਅਗਨੀਵੀਰ ਯੋਜਨਾ ਨੂੰ ਹਟਾ ਕੇ ਉਹੀ ਭਰਤੀ ਲਾਗੂ ਕੀਤੀ ਜਾਵੇ, ਤਾਂ ਕਿ ਸਾਡੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਫੌਜ ਦੇ ਵਿੱਚ ਜਦੋਂ ਜਾਣ, ਉਹ ਆਪਣੀ ਡਿਊਟੀ ਪੂਰੀ ਤਨਦੇਹੀ ਦੇ ਨਾਲ ਨਿਭਾ ਕੇ ਆਉਣ। ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਿਆਨ ਨਹੀਂ ਆਇਆ ਇਸ ਵਿਸ਼ੇ ਤੇ। ਪੰਜਾਬ ਦੇ ਮੁੱਖ ਮੰਤਰੀ ਦੇ ਸਿਰ 'ਚ ਡੰਡਾ ਉਦੋਂ ਮਾਰਦਾ ਕੇਜਰੀਵਾਲ, ਜਦੋਂ ਪੰਜਾਬ ਦੇ ਹੱਕ 'ਚ ਗੱਲ ਕਰਦਾ। ਪੰਜਾਬ ਦਾ ਮੁੱਖ ਮੰਤਰੀ ਮੈਂ ਕਹਿਣਾ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਤੇ ਭਗਵੰਤ ਮਾਨ ਦੇ ਨਾਂ ਨੂੰ ਵੋਟਾਂ ਪਈਆਂ ਸੀ, ਪਰ ਭਗਵੰਤ ਮਾਨ ਭ੍ਰਿਸ਼ਟ ਹੋ ਚੁੱਕਿਆ। ਆਈਜੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੋ ਅੰਮ੍ਰਿਤਸਰ ਸਾਹਿਬ ਤੋਂ ਐਮਐਲਏ ਨੇ, ਉਹ ਆਪਣੇ ਸਟੈਂਡ ਤੇ ਖੜੇ ਨੇ। ਸੋ ਬੇਨਤੀ ਆ ਸਾਰੇ ਪੰਜਾਬ ਵਾਸੀਆਂ ਨੂੰ ਕਿ ਹੁਣ ਸਰਕਾਰਾਂ ਦੇ ਹੱਥ ਖੜੇ ਨੇ, ਨਸ਼ਾ ਵੀ ਬੰਦ ਰੋਕ ਨਹੀਂ ਸਕਦੀਆਂ ਸਰਕਾਰਾਂ, ਗੰਦ ਪਾਉਣ ਤੋਂ ਵੀ ਨਹੀਂ ਰੋਕ ਸਕੀਆਂ। ਆਓ ਆਪਾਂ ਆਪਣੇ ਪੰਜਾਬ ਨੂੰ ਬਚਾਉਣ ਲਈ ਇੱਕ ਕਦਮ ਅੱਗੇ ਵਧੀਏ। ਪੰਜਾਬ ਆ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ। ਪੰਜਾਬ ਸਮੁੱਚੇ ਸਭੇ ਸਾਂਝੀਵਾਲਤਾ ਦਾ ਉਪਦੇਸ਼ ਦੇਣ ਵਾਲਾ ਹੈ। ਗੁਰੂਆਂ ਦੀ ਬਾਣੀ ਆ ਜਿਹੜੀ ਚੌਂ ਵਰਨਾਂ ਨੂੰ ਉਪਦੇਸ਼ ਸਾਂਝਾ ਕਰਦੀ ਆ, ਖੱਤਰੀ, ਸ਼ੂਦਰ, ਵੈਸ, ਬ੍ਰਾਹਮਣ, ਖੱਤਰੀ, ਸ਼ੂਦਰ ਤੇ ਵੈਸ, ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਕਰਦੀ ਹੈ। ਸੋ ਆਓ ਆਪਾਂ ਪੰਜਾਬ ਨੂੰ ਬਚਾਉਣ ਲਈ ਅੱਗੇ ਤੁਰੀਏ। ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦੀ ਹਾਂ ਜਿਹੜੇ ਹੁਣ ਤੱਕ ਦਾਸ ਨੂੰ ਸਹਿਯੋਗ ਦਿੰਦੇ ਆ ਰਹੇ ਨੇ, ਜਿਹੜੇ ਸਪੋਰਟ ਕਰਦੇ ਆ ਰਹੇ ਨੇ। ਅੱਗੇ ਵੀ ਭਾਈ ਸਪੋਰਟ ਕਰੋ। ਨਾਲ ਹੀ ਗ੍ਰੰਥੀ ਸਿੰਘਾਂ ਦਾ ਬੜਾ ਵੱਡਾ ਮੁੱਦਾ ਹੈ। ਗ੍ਰੰਥੀ ਸਿੰਘ ਸਾਹਿਬਾਨਾਂ ਦੇ ਮੁੱਦੇ ਤੇ ਵੀ ਅੱਜ ਮੈਂ ਕਿਸੇ ਵੇਲੇ ਵੀਡੀਓ ਪਾਉਂਗਾ। ਸੋ ਉਸ ਲਹਿਰ ਨੂੰ ਵੀ ਆਪਾਂ ਖੜੀ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।